ਸਤਿ ਸ਼੍ਰੀ ਅਕਾਲ ਜੀ। ਸਾਰੇ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਹਾਜ਼ਰ ਹੋਏ ਹਾਂ ਏਅਰਪੋਰਟ ਦੀਆਂ ਭਰਤੀਆਂ ਬਾਰੇ ਜਾਣਕਾਰੀ ਲੈ ਕੇ, ਜਿਸ ਨੂੰ ਘੱਟੋ ਘੱਟ ਬਾਰ੍ਹਵੀਂ ਪਾਸ ਮੁੰਡੇ, ਕੁੜੀਆਂ, ਸਾਬਕਾ ਫੌਜੀ, ਪੰਜਾਬ ਦੇ ਸਾਰੇ ਵਸਨੀਕ ਅਪਲਾਈ ਕਰ ਸਕਦੇ ਹਨ ਜੀ। ਅਤੇ ਇਸ ਵਿੱਚ ਜਿਹੜੀ ਸੈਲਰੀ ਹੈ, ਉਹ ਇਕੱਤੀ ਹਜ਼ਾਰ ਤੋਂ ਲੈ ਕੇ ਬਾਨਵੇਂ ਹਜ਼ਾਰ ਪਰ ਮੰਥ ਤੱਕ ਰਹਿਣ ਵਾਲੀ ਹੈ। ਅਤੇ ਇਸ ਭਰਤੀ ਦੇ ਸਿਲੈਕਸ਼ਨ ਪ੍ਰੋਸੈਸ ਅਤੇ ਫਾਰਮ ਕਿਵੇਂ ਭਰਨਾ ਹੈ, ਇਸ ਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਹੈ, ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਵੇਗੀ। ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਔਨ ਜ਼ਰੂਰ ਕਰ ਲੈਣਾ, ਤਾਂ ਜੋ ਆਉਣ ਵਾਲੀ ਹਰ ਇੱਕ ਭਰਤੀ ਬਾਰੇ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਅਪਡੇਟ ਮਿਲਦੀ ਰਹੇ। ਅਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਉਹਨਾਂ ਨੂੰ ਵੀ ਭਰਤੀਆਂ ਬਾਰੇ ਸਾਰੀ ਅਪਡੇਟ ਮਿਲਦੀ ਰਹੇ। ਜੇਕਰ ਤੁਹਾਡਾ ਕੋਈ ਸਵਾਲ ਹੈ, ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਵਧਦੇ ਹਾਂ ਜੀ ਵੀਡੀਓ ਵੱਲ। ਏਅਰਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਭਰਤੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹਦੇ ਵਿੱਚ ਪੋਸਟਾਂ ਰਹਿਣ ਵਾਲੀਆਂ ਹਨ ਜੂਨੀਅਰ ਅਸਿਸਟੈਂਟ ਫਾਇਰ ਸਰਵਿਸ ਦੀ, ਜਿਹਦੇ ਵਿੱਚ ਇੱਕ ਸੌ ਬਵੰਜਾ ਪੋਸਟਾਂ ਹਨ, ਜਿਹਦੇ ਵਿੱਚ ਜਨਰਲ ਕੈਟਾਗਰੀ ਦੀਆਂ ਤਰੇਹਠ ਪੋਸਟਾਂ ਹੋਣਗੀਆਂ, ਐਸਸੀ ਕੈਟਾਗਰੀ ਦੀ ਅਠਾਈ ਪੋਸਟਾਂ ਹੋਣਗੀਆਂ, ਐਸਟੀ ਕੈਟਾਗਰੀ ਵਾਸਤੇ ਸੱਤ ਪੋਸਟਾਂ ਹੋਣਗੀਆਂ, ਓਬੀਸੀ ਕੈਟਾਗਰੀ ਲਈ ਉਨਤਾਲੀ ਪੋਸਟਾਂ ਹੋਣਗੀਆਂ, ਇਕਨੋਮਿਕਲ ਵੀਕਰ ਸੈਕਸ਼ਨ ਕੈਂਡੀਡੇਟਸ ਲਈ ਪੰਦਰਾਂ ਪੋਸਟਾਂ ਹੋਣਗੀਆਂ, ਐਕਸ ਸਰਵਿਸਮੈਨ ਲਈ ਬਾਈ ਪੋਸਟਾਂ ਅਤੇ ਐਕਸ ਸਰਵਿਸਮੈਨ ਅਗਨੀਵੀਰ ਲਈ ਪੰਦਰਾਂ ਪੋਸਟਾਂ ਹੋਣਗੀਆਂ ਜੀ। ਅਤੇ ਇਹਨਾਂ ਪੋਸਟਾਂ ਲਈ ਫਿਜ਼ੀਕਲੀ ਹੈਂਡੀਕੈਪਡ ਕੈਂਡੀਡੇਟਸ ਨਹੀਂ ਅਪਲਾਈ ਕਰ ਸਕਦੇ ਹਨ। ਅਤੇ ਤਨਖਾਹ ਬਾਰੇ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਨ ਕਿ ਜਿਹੜੀ ਤਨਖਾਹ ਆ, ਉਹ ਲੈਵਲ ਚਾਰ ਦਾ ਜਿਹੜਾ ਪੇ ਸਕੇਲ ਹੋਵੇਗਾ, ਯਾਨੀ ਕਿ ਤਨਖਾਹ ਜਿਹੜੀ ਹੋਵੇਗੀ, ਉਹ ਇਕੱਤੀ ਹਜ਼ਾਰ ਤੋਂ ਲੈ ਕੇ ਬਾਨਵੇਂ ਹਜ਼ਾਰ ਪਰ ਮੰਥ ਤੱਕ ਰਹਿਣ ਵਾਲੀ ਹੈ। ਜੋ ਅਲੱਗ ਭੱਤੇ ਮਿਲਦੇ ਹਨ, ਉਹ ਅਲੱਗ ਤੋਂ ਹੀ ਹੋਣਗੇ। ਗੱਲ ਕਰੀਏ ਜੇ ਆਪਾਂ ਏਜ ਲਿਮਿਟ ਬਾਰੇ, ਤਾਂ ਮਿਨੀਮਮ ਏਜ ਇਹਦੀ ਹੈ ਜਿਹੜੀ, ਉਹ ਅਠਾਰਾਂ ਸਾਲ ਹੈ ਅਤੇ ਮੈਕਸਿਮਮ ਏਜ ਹੈ, ਉਹ ਤੀਹ ਸਾਲ ਹੋਵੇਗੀ। ਓਬੀਸੀ ਅਤੇ ਐਸਸੀ ਕੈਟਾਗਰੀ ਵਾਲਿਆਂ ਵਾਸਤੇ ਏਜ ਰਿਲੈਕਸੇਸ਼ਨ ਹੋਵੇਗੀ। ਓਬੀਸੀ ਕੈਟਾਗਰੀ ਲਈ ਤਿੰਨ ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ ਅਤੇ ਐਸਸੀ ਕੈਟਾਗਰੀ ਵਾਲਿਆਂ ਵਾਸਤੇ ਪੰਜ ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ। ਯਾਨੀ ਕਿ ਜਿਹੜੇ ਓਬੀਸੀ ਕੈਟਾਗਰੀ ਵਾਲੇ ਕੈਂਡੀਡੇਟਸ ਨੇ, ਉਹਨਾਂ ਦਾ ਜਿਹੜਾ ਏਜ ਲਿਮਿਟ ਆ, ਉਹ ਅਠਾਰਾਂ ਤੋਂ ਤੇਤੀ ਸਾਲ ਹੋਵੇਗਾ ਤੇ ਐਸਸੀ ਕੈਟਾਗਰੀ ਵਾਲੇ ਕੈਂਡੀਡੇਟ ਅਠਾਰਾਂ ਤੋਂ ਪੈਂਤੀ ਸਾਲ ਤੱਕ ਅਪਲਾਈ ਕਰ ਸਕਦੇ ਹਨ। ਆਪਾਂ ਅੱਗੇ ਗੱਲ ਕਰਦੇ ਹਾਂ ਐਜੂਕੇਸ਼ਨਲ ਕੁਆਲੀਫਿਕੇਸ਼ਨ ਬਾਰੇ, ਤਾਂ ਤੁਸੀਂ ਦੇਖ ਸਕਦੇ ਹੋ, Plus two class regular study pass ਹੋਣੀ ਚਾਹੀਦੀ ਹੈ, ਯਾਨੀ ਕਿ ਜਿਹੜੇ ਕੈਂਡੀਡੇਟਸ ਪਲੱਸ ਟੂ ਪਾਸ ਹੋਣਗੇ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਜਾਂ ਕੈਂਡੀਡੇਟ ਕੋਲ ਟੈਂਥ ਕਲਾਸ ਦਾ ਪਲੱਸ ਤਿੰਨ ਸਾਲ ਦਾ ਰੈਗੂਲਰ ਡਿਪਲੋਮਾ ਮਕੈਨੀਕਲ ਆਟੋਮੋਬਾਈਲ ਜਾਂ ਫਾਇਰ ਦਾ ਹੋਵੇਗਾ ਅਤੇ ਕੈਂਡੀਡੇਟ ਕੋਲ ਡਰਾਈਵਿੰਗ ਲਾਇਸੈਂਸ ਜਿਹੜਾ ਆ, ਉਹ ਹੋਣਾ ਲਾਜ਼ਮੀ ਹੈ। ਲਰਨਿੰਗ ਲਾਇਸੈਂਸ ਐਕਸੈਪਟੇਬਲ ਨਹੀਂ ਹੋਵੇਗਾ ਇਸ ਵਿੱਚ। ਜਿਹੜੇ ਕੈਂਡੀਡੇਟਸ ਲਰਨਿੰਗ ਲਾਇਸੈਂਸ ਬਣਾ ਕੇ ਇਹਨਾਂ ਪੋਸਟਾਂ ਲਈ ਅਪਲਾਈ ਕਰਦੇ ਹਨ, ਉਹ ਇਹਨਾਂ ਪੋਸਟਾਂ ਲਈ ਐਲੀਜੀਬਲ ਨਹੀਂ ਹੋਣਗੇ। ਜੇ ਆਪਾਂ ਫਿਜ਼ੀਕਲ ਫਿਟਨੈਸ ਬਾਰੇ ਗੱਲ ਕਰੀਏ, ਤਾਂ ਇਸ ਵਿੱਚ ਮੇਲ ਕੈਂਡੀਡੇਟ ਦੀ ਜੋ ਹਾਈਟ ਹੈ, ਉਹ ਇੱਕ ਸੌ ਸੱਠ ਸੈਂਟੀਮੀਟਰ ਹੋਵੇਗੀ ਅਤੇ ਚੈਸਟ ਸਾਈਜ਼ ਜਿਹੜਾ ਆ, ਉਹ ਇਕਾਸੀ ਸੈਂਟੀਮੀਟਰ ਤੋਂ ਛਿਆਸੀ ਸੈਂਟੀਮੀਟਰ ਅਤੇ weight ਦੀ ਗੱਲ ਕਰੀਏ ਤੇ ਘੱਟੋ ਘੱਟ ਜਿਹੜਾ weight ਆ, ਉਹ ਪਚਵੰਜਾ ਕੇਜੀ ਹੋਣਾ ਜ਼ਰੂਰੀ ਹੈ। ਤੇ ਜੇ ਆਪਾਂ ਗੱਲ ਕਰੀਏ ਫੀਮੇਲ ਕੈਂਡੀਡੇਟ ਬਾਰੇ, ਤਾਂ ਫੀਮੇਲ ਕੈਂਡੀਡੇਟ ਦੀ ਹਾਈਟ ਜਿਹੜੀ ਆ, ਉਹ ਇੱਕ ਸੌ ਸਤਵੰਜਾ ਸੈਂਟੀਮੀਟਰ ਹੋਵੇਗੀ ਅਤੇ weight ਜਿਹੜਾ ਆ, ਉਹ ਘੱਟੋ ਘੱਟ ਪੰਤਾਲੀ ਕੇਜੀ ਹੋਣਾ ਲਾਜ਼ਮੀ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਸਿਲੈਕਸ਼ਨ ਪ੍ਰੋਸੈਸ ਦੀ। ਤੇ ਸਭ ਤੋਂ ਪਹਿਲਾਂ ਇਹਨਾਂ ਪੋਸਟਾਂ ਲਈ ਰਿਟਨ ਐਗਜ਼ਾਮ ਹੋਏਗਾ। ਇਹ ਐਗਜ਼ਾਮ ਦੋ ਘੰਟਿਆਂ ਦਾ ਹੋਵੇਗਾ, ਜਿਸ ਦਾ ਸਿਲੇਬਸ ਤੁਸੀਂ ਦੇਖ ਸਕਦੇ ਹੋ ਕਿ ਪੰਜਾਹ ਪਰਸੈਂਟ ਜਿਹੜੇ ਇਹਦੇ ਵਿੱਚ ਪ੍ਰਸ਼ਨ ਹੋਣਗੇ, ਉਹ ਸਬਜੈਕਟ ਰਿਲੇਟਡ ਹੋਣਗੇ, ਜਿਵੇਂ ਕਿ ਇਹ ਪੋਸਟ ਜੋ ਅਸਿਸਟੈਂਟ ਫਾਇਰ ਦੀ ਹੈ, ਇਸ ਦੇ ਰਿਲੇਟਡ ਪੰਜਾਹ ਪਰਸੈਂਟ ਪ੍ਰਸ਼ਨ ਹੋਣਗੇ। ਪੰਜਾਹ ਪਰਸੈਂਟ ਜਿਹੜੇ ਪ੍ਰਸ਼ਨ ਹੋਣਗੇ, ਉਹ ਜਨਰਲ ਨੌਲੇਜ, ਜਨਰਲ ਇੰਟੈਲੀਜੈਂਸ ਅਤੇ ਜਨਰਲ ਐਪਟੀਟਿਊਡ ਅਤੇ ਜਨਰਲ ਇੰਗਲਿਸ਼ ਦੇ ਹੋਣਗੇ। ਤੇ ਜੋ ਇਹ ਐਗਜ਼ਾਮ ਪਾਸ ਕਰਕੇ ਘੱਟੋ ਘੱਟ ਪੰਜਾਹ percent number general O B C category ਦੇ ਕੈਂਡੀਡੇਟਸ ਲਈ ਲੈਣੇ ਜ਼ਰੂਰੀ ਹੋਣਗੇ ਤੇ ਐਸਸੀ ਐਸਟੀ ਕੈਟੇਗਰੀ ਦੇ ਕੈਂਡੀਡੇਟਸ ਲਈ ਚਾਲੀ ਪਰਸੈਂਟ ਨੰਬਰ ਲੈਣੇ ਜ਼ਰੂਰੀ ਹਨ। ਅਤੇ ਜਿਹੜੇ candidates computer based C B T test ਨੂੰ ਪਾਸ ਕਰਕੇ ਸ਼ਾਰਟ ਲਿਸਟਡ ਹੋਣਗੇ, ਉਹਨਾਂ ਦੀ ਹੀ ਬਾਅਦ ਵਿੱਚ ਡਾਕੂਮੈਂਟਸ ਵੈਰੀਫਿਕੇਸ਼ਨ ਹੋਵੇਗੀ ਅਤੇ ਉਹਨਾਂ ਦਾ ਡਰਾਈਵਿੰਗ ਲਾਇਸੈਂਸ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਲਾਈਟ ਮੋਟਰ ਵਾਹੀਕਲ ਜਾਂ ਕੋਈ ਵੀ ਹੋਵੇਗਾ, ਉਹ ਚੈੱਕ ਕੀਤਾ ਜਾਵੇਗਾ। ਉਸ ਤੋਂ ਬਾਅਦ ਇੱਕ ਫਿਜ਼ੀਕਲ ਟੈਸਟ ਹੋਵੇਗਾ। ਜੋ ਫਿਜ਼ੀਕਲ ਟੈਸਟ ਹੋਵੇਗਾ, ਉਹ ਵੀਹ ਅੰਕ ਦਾ ਹੋਵੇਗਾ, ਜਿਸ ਵਿੱਚ ਰਨਿੰਗ ਵੀ ਹੋਵੇਗੀ। ਪੰਜਾਹ ਕਿਲੋ ਦਾ ਇੱਕ ਸੈਂਡ ਬੈਗ ਚੱਕ ਕੇ ਕੈਂਡੀਡੇਟਸ ਨੂੰ ਪੰਜਾਹ ਮੀਟਰ ਦੌੜਨਾ ਪਵੇਗਾ। ਇਸ ਵਿੱਚ ਪੋਲ ਕਲਾਈਮਿੰਗ ਹੋਏਗੀ, ਰੋਪ ਕਲਾਈਮਿੰਗ ਹੋਏਗੀ ਅਤੇ ਲੈਡਰ ਕਲਾਈਮਿੰਗ ਵੀ ਹੋਵੇਗੀ। ਆਪਾਂ ਹੁਣ ਗੱਲ ਕਰਦੇ ਹਾਂ ਐਪਲੀਕੇਸ਼ਨ ਫੀਸ ਬਾਰੇ, ਜਿਹੜੀਆਂ ਤਾਂ women, S C S T category, ex serviceman ਤੇ ਜਿਨ੍ਹਾਂ ਨੇ ਇੰਟਰਨਸ਼ਿਪ ਇੱਕ ਸਾਲ ਦੀ ਕੰਪਲੀਟ ਕੀਤੀ ਹੋਈ ਆ, ਉਹਨਾਂ ਲਈ ਫੀਸ ਕੋਈ ਵੀ ਨਹੀਂ ਹੋਵੇਗੀ।
ਅਤੇ ਜਿਹੜੇ ਜਨਰਲ ਕੈਟਾਗਰੀ, E V S ਅਤੇ O B C category ਦੇ ਕੈਂਡੀਡੇਟਸ ਹੋਣਗੇ, ਉਹਨਾਂ ਦੀ ਜਿਹੜੀ ਗਵਰਨਮੈਂਟ ਫੀਸ ਆ, ਉਹ ਹਜ਼ਾਰ ਰੁਪਏ ਰਹੇਗੀ ਤੇ ਇਹ ਜੋ ਫੀਸ ਹੈ, ਉਹ ਆਨਲਾਈਨ ਹੀ ਪੇ ਹੋਵੇਗੀ। ਇਸ ਭਰਤੀ ਦਾ ਜੋ ਫਾਰਮ ਹੈ, ਉਹ ਆਨਲਾਈਨ ਹੀ ਅਪਲਾਈ ਹੋਣਾ ਹੈ। ਫਾਰਮ ਅਪਲਾਈ ਕਰਨ ਦੀ ਜਿਹੜੀ ਡੇਟ ਹੈ, ਉਹ ਚਾਰ ਫਰਵਰੀ ਦੋ ਹਜ਼ਾਰ ਪੱਚੀ ਤੋਂ ਆਨਲਾਈਨ ਫਿਲ ਹੋਣਾ ਸਟਾਰਟ ਹੋ ਚੁੱਕੇ ਹਨ। ਇਹਦੀ ਜਿਹੜੀ ਫਾਰਮ ਫਿਲ ਕਰਨ ਦੀ ਲਾਸਟ ਡੇਟ ਹੈ, ਉਹ ਪੰਜ ਮਾਰਚ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ। ਅਤੇ ਆਪਾਂ ਜੇਕਰ ਗੱਲ ਕਰੀਏ ਡਾਕੂਮੈਂਟਸ ਕੀ ਕੀ ਜ਼ਰੂਰੀ ਹਨ, ਤਾਂ ਸਭ ਤੋਂ ਪਹਿਲਾਂ ਕੈਂਡੀਡੇਟਸ ਕੋਲ ਪਾਸਪੋਰਟ ਸਾਈਜ਼ ਫੋਟੋਗ੍ਰਾਫ ਹੋਣੀਆਂ ਲਾਜ਼ਮੀ ਹਨ। ਨੈਕਸਟ ਉਹਦੇ ਸਿਗਨੇਚਰ, ਫਿਰ ਜਿਹੜੇ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਡਾਕੂਮੈਂਟਸ ਆ, ਉਹ ਹੋਣੇ ਜ਼ਰੂਰੀ ਹਨ। ਕਾਸਟ ਸਰਟੀਫਿਕੇਟ, ਯਾਨੀ category caste category certificate, S C, O B C ਵਾਲਿਆਂ ਵਾਸਤੇ ਜਿਹੜਾ ਸਰਟੀਫਿਕੇਟ, ਉਹ ਹੋਣਾ ਜ਼ਰੂਰੀ, ਡਰਾਈਵਿੰਗ ਲਾਇਸੈਂਸ, ਇਹ ਜਿਹੜੇ ਡਾਕੂਮੈਂਟਸ ਆ, ਕੈਂਡੀਡੇਟ ਕੋਲ ਫਾਰਮ ਅਪਲਾਈ ਕਰਨ ਲੱਗੇ ਹੋਣਾ ਲਾਜ਼ਮੀ ਹਨ। ਇਸ ਪੇਪਰ ਦੇ ਜੋ ਐਗਜ਼ਾਮ ਸੈਂਟਰ ਹਨ ਜੀ, ਉਹ ਪੰਜਾਬ 'ਚ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਮੋਹਾਲੀ, ਪਟਿਆਲਾ ਰਹਿਣ ਵਾਲੇ ਹਨ। ਇਹਨਾਂ ਭਰਤੀਆਂ ਦਾ ਜਿਹੜਾ ਆਫੀਸ਼ੀਅਲ ਨੋਟੀਫਿਕੇਸ਼ਨ ਆ, ਉਹ ਅਸੀਂ ਆਪਣੇ ਟੈਲੀਗ੍ਰਾਮ ਚੈਨਲ ਤੇ ਅਪਡੇਟ ਕਰ ਦਿੱਤਾ ਹੈ ਤੇ ਇੱਥੇ ਜਾ ਕੇ ਜਿਹੜੇ ਕੈਂਡੀਡੇਟਸ ਆ, ਸਾਰਾ ਆਫੀਸ਼ੀਅਲ ਨੋਟੀਫਿਕੇਸ਼ਨ ਚੈੱਕ ਕਰ ਸਕਦੇ ਹਨ। ਆਨਲਾਈਨ ਫਾਰਮ ਅਪਲਾਈ ਕਰਨ ਦਾ ਜਿਹੜਾ ਲਿੰਕ ਆ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਹੁਣ ਆਪਾਂ ਜੇ ਗੱਲ ਕਰੀਏ ਇਹ ਭਰਤੀਆਂ ਦੀ, ਭਰਤੀ ਕਿੱਥੇ ਦੀ ਹੋਵੇਗੀ, ਤਾਂ ਇਹ ਭਰਤੀ ਹੈ ਜੋ ਏਅਰਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਨਾਰਥ ਰੀਜਨ ਵਿੱਚ ਅਪਲਾਈ ਕੀਤੀ ਜਾਵੇਗੀ, ਯਾਨੀ ਕਿ ਨਾਰਥ ਰੀਜਨ ਦੇ ਜਿੰਨੇ ਵੀ ਏਅਰਪੋਰਟ ਹੋਣਗੇ, ਜਿਵੇਂ ਕਿ ਲੁਧਿਆਣਾ, ਚੰਡੀਗੜ੍ਹ, ਬਠਿੰਡਾ ਹੋ ਗਿਆ, ਤਾਂ ਹੋਰ ਜੋ ਜੋ ਕਈ ਸਾਰੇ ਏਅਰਪੋਰਟ ਹਨ, ਜਿੱਥੇ ਇਹ ਭਰਤੀਆਂ ਲਈ ਕੈਂਡੀਡੇਟਸ ਨੂੰ ਅਪੁਆਇੰਟਡ ਕੀਤਾ ਜਾਵੇਗਾ। ਜੇਕਰ ਤੁਹਾਨੂੰ ਸਾਡੀ ਅਪਡੇਟ ਚੰਗੀ ਲੱਗੀ ਹੋਵੇ, ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਹੋਰ ਕਿਸੇ ਵੀ ਜਾਣਕਾਰੀ ਬਾਰੇ ਵੀਡੀਓ ਉੱਪਰ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਅਪਡੇਟਸ ਲੈ ਕੇ। ਧੰਨਵਾਦ ਤੁਹਾਡਾ ਸਾਰਿਆਂ ਦਾ।